ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਬੈਡ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਜੰਗ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਪੂਰੇ ਵਧੀਆ ਡਾਕਟਰ। ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆ ਗਿਆ ਮਾਸੀ ਕੇ, ਮੱਝੂ ਕੇ, ਭਦੌੜ, ਨਿਹਾਲ ਸਿੰਘ ਵਾਲਾ ਨੇੜੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ ਦਿਓ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈਡ ਦੀ ਨੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂੰਦੀ ਆ ਡਾਕਟਰ, ਕੋਈ ਤੀਜਾ ਮੰਨ ਲੇ ਭਲਾ ਹਨਾ, ਪਰ ਦੰਦ ਹਜੇ ਕੰਨਾਂ ਵਾਲੇ ਚੱਕਦੀ ਆ।
ਠੀਕ ਆ ਬਾਈ। ਓਕੇ, ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਹਫ਼ਤਾ ਲੈਂਦੀ ਆ ਡਾਕਟਰ।
ਹਫ਼ਤੇ ਦੀ ਕੱਚੀ ਆ।
ਹਾਂ, ਦੁੱਧ ਦਾ ਕਹਿ- ਉਹਨਾਂ ਨੇ ਤਾਂ ਕਿਹਾ ਬਾਈ ਲੀਟਰ ਨੂੰ, ਭਲਾ ਕੋਈ ਅਠਾਰਾਂ ਮੰਨ ਲੇ, ਕਿੰਨਾ ਮੰਨ ਲੇ ਹਨਾ, ਉਹ ਅਗਲੇ ਦੀ ਤਮੰਨਾ, ਪਰ ਉਹਨਾਂ ਨੇ ਇੰਨਾ ਕਿਹਾ।
ਕੀ ਰਿਕਾਰਡ ਆ ਦੁੱਧ ਦਾ ਬਾਈ? ਹੂੰ ਸਹੀ ਗੱਲ।
ਠੰਡੀ ਸੀਲ, ਜਿਵੇਂ ਮਰਜੀ।
ਠੰਡੀ ਆ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਨਾੜਾ ਨੇੜ ਤੋਂ ਚੈੱਕ ਕਰਵਾ।
ਲੈ ਆਹ ਨਾੜਾਂ ਨੂੜਾਂ ਦਿਖਾ ਦੇ ਡਾਕਟਰ, ਨਾੜਾਂ ਦੇ ਕਿਵੇਂ ਉੱਠਣ ਦੋਨੇ ਪਾਸੇ ਉੱਠਦੀਆਂ, ਤੇ ਆਹ ਦਿਖਾ ਕੱਲੀ, ਆਹ ਬਹੁਤ ਮੋਟੀਆਂ ਨੇ ਚੰਗਾ।
ਹੂੰ ਆ ਕਿਆ ਬਾਤ ਆ, ਨਾੜ ਬਹੁਤ ਚੰਗੀ ਆ ਨਾ ਦੁੱਧ ਵਾਲੀ।
ਹਾਂ, ਨਾੜਾਂ ਨੂੜਾਂ ਦੇ ਦੂਰੀਆਂ ਦੂਰੀਆਂ ਜਾਂਦੀਆਂ, ਇੱਧਰ ਲੇਵੇ ਤੇ ਵੀ ਨਾੜਾਂ,
ਹੂੰ ਥਣ ਬਹੁਤ ਚੰਗਾ ਹਨਾ। ਹੂੰ ਲੇਵੇ ਤੇ ਵੀ ਨਾੜਾ ਥਣ ਵੀ।
ਕੋਈ ਗਰਮ ਨਹੀਂ ਸ਼ਰਮ ਨਹੀਂ ਕੁਛ ਨਹੀਂ। ਲੈ
ਹੂੰ ਸਹੀ ਗੱਲ ਆ। ਪਿਛਾਂਹ ਤੋਂ ਢਿੱਲਾਂ ਦਿਖਾ ਦੇ ਲੈ, ਪਿਛਾਂਹ ਤੋਂ ਵੀ ਢਿੱਲਾਂ ਬਹੁਤ ਪਈਆਂ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ ਬਾਈ।
ਹਾਂ, ਬਹੁਤ ਪਈਆਂ। ਇਹਦਾ ਬਹੁਤ ਵੱਡਾ ਲੇਵਾ ਬਣਨਾ ਡਾਕਟਰ, ਬਹੁਤ ਬਹੁਤ ਵੱਡਾ ਲੇਵਾ ਬਣਨਾ।
ਹੂੰ ਲਾਹੂ ਬਹੁਤ ਆ ਨਾ। ਸਹੀ ਗੱਲ ਹੈ।
ਇੱਧਰ ਵੀ ਨਾੜਾਂ ਉੱਠੀ ਜਾਂਦੀਆਂ,
ਲੈ ਕਿਆ ਬਾਤ ਆ, ਆਰਡਰ ਬੜਾ ਚੰਗਾ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਲੈ ਫੁੱਲ ਚੰਗੀਆਂ ਬਾਈ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਪੂਰੀ ਠੰਡੀ ਆ, ਅਮਾਉ ਨਾ ਖੜੀ।
ਬਸ ਕੱਚੀ ਕੱਚੀ ਆ ਕੱਲੀ, ਠੰਡੀ ਠੁੰਡੀ ਵੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੋਈ।
ਹਾਂ, ਚੱਕਰ ਨਹੀਂ, ਕੁਛ ਨਹੀਂ।
ਖੋਲੀ ਬਾਈ, ਤੋੜ ਕੇ ਦਿਖਾ ਦੇ। ਵੱਡੀ ਗੱਲ ਠੰਡੀ ਦੀ ਆ ਬਾਈ, ਦੁੱਧ ਭਾਵੇਂ ਕਿਲੋ ਦੋ ਕਿਲੋ ਘੱਟ ਦੇ ਦੇ, ਪਸ਼ੂ ਠੰਡਾ ਹੋਵੇ ਕਿ ਨਹੀਂ ਜੰਗ।
ਬਾਕੀ ਹੈ ਵੀ ਮੱਝ ਵਾਲਾ ਕੰਮ ਹੀ ਦਊ ਡਾਕਟਰ ਦੁੱਧ ਵੀ, ਕ੍ਰੋਸ ਹੈ ਨਾ ਜਰਸੀ।
ਹੂੰ ਜਰਸੀ ਕ੍ਰਾਸ ਆ, ਮੱਝ ਵਾਂਗੂ ਬਈ ਫੈਂਟ ਆਉਣੀ ਆ, ਦੁੱਧ ਵਧੀਆ ਚਿੱਟਾ ਹੋਣਾ।
ਹਾਂ, ਮੈਂ ਦੇਖ ਲਾ,
ਫੇਸ ਦੇਖੋ, ਫੇਸ ਬੜਾ ਚੰਗਾ ਹਨਾ।
ਹਾਂ ਪੂਰੀ ਚੰਗੀ ਆ। ਹਾਂ,
ਸਨੱਖ ਪੁਣਾ ਬੈੜ ਦੇ ਵਿੱਚ ਬਈ ਬਹੁਤ ਆ। ਬਾਕੀ ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਕੱਚੀ ਕੱਚੀ ਆ, ਬਸ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਤੋਰਾ ਤਾਰਾ ਚੈੱਕ ਕਰ ਲਓ। ਕੀ ਮੁੱਲ ਆ ਫਿਰ ਅੱਜ? ਆਫਰ ਹੀ ਦੇ ਦੋ।
ਆਫਰੀ ਦੇ ਦੇਣੇ ਡਾਕਟਰ।
ਹੂੰ ਜਮਾ ਜਾਇਜ਼ ਮੁੱਲ।
ਹੁਣ ਦੇਖ ਲਾ ਤੂੰ ਤਾਂ ਅਗਲਾ ਪੰਜਾਹ ਪਚਵੰਜਾ ਕਿਤੇ ਇੰਨਾ ਮੰਗੂ ਹਨਾ, ਚਲ ਆਪਾਂ ਤੇ ਇਹ ਛਿਆਲੀ ਹਜ਼ਾਰ ਦੀ ਦੇ ਦਾਂਗੇ ਡਾਕਟਰ,
ਹੂੰ ਠੀਕ ਆ ਬਾਈ, ਮੁੱਲ ਕਰਾਉਣਾ ਪੰਜਾਹ ਕਰਾ ਲਓ, ਪਚਵੰਜਾ ਕਰਾ ਲਓ, ਛਿਆਲੀ ਹਜ਼ਾਰ ਦੀ ਦੇ ਦਾਂਗੇ। ਫੇਰ ਵੀ ਵਿੱਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ, ਕੋਈ ਚੱਕਰ ਹੀ ਨਹੀਂਗਾ।
ਮਾਨ ਤਾਨ ਹੋ ਜੂ।
ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਆਰਡਰ ਹੋਰ ਵੀ ਸੋਹਣਾ ਤਿਆਰ ਕਰ ਲਓ।
ਵੱਡਾ ਕੱਦ ਕਾਠ ਐਂ ਦੱਸ ਦੇ ਡਾਕਟਰ ਹਨਾ।
ਫੁੱਲ ਕੱਦ ਆ, ਹਾਂ ਬਾਈ ਫੁੱਲ ਕੱਦ ਆ, ਰਾਜੀ ਆ, ਆਰਡਰ ਚੰਗਾ, ਕਸ ਕੱਚੀ ਕੱਚੀ ਆ ਜਿਹੜੀ ਗੱਲ ਆ, ਤੇ ਬਣੂ ਬਹੁਤ ਬਾਈ।
ਹਾਂ, ਫੁੱਲ ਆ।
ਤੇ ਠੰਡੀ ਆ, ਬਾਈ ਨੇ ਥੱਲੇ ਬਹਿ ਕੇ ਦਿਖਾਇਆ, ਧੁੱਪ ਲਾਇਆ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਤੇ ਕਿਸੇ ਵੀਰ ਦੇ ਵੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।